ਰੱਖਿਆ ਕਰਨ ਵਾਲਾ ਜਵਾਨ ਜਦੋਂ ਇਸ ਜਹਾਨੋਂ ਤੁਰ ਜਾਂਦਾ ਹੈ, ਜਦੋਂ ਸ਼ਹੀਦ ਹੋ ਜਾਂਦਾ ਹੈ, ਤਾਂ ਹਰ ਇੱਕ ਦੀ ਅੱਖ ਨਮ ਹੋ ਜਾਂਦੀ ਹੈ। ਤਾਂ ਦੱਸ ਦਿੰਦੇ ਹਾਂ, ਦੇਸ਼ ਦੀ ਰੱਖਿਆ ਕਰਦਾ ਪੰਜਾਬ ਦਾ ਇਹ ਜਵਾਨ ਸਰਦਾਰ lakhwinder singh shaheed ਹੋ ਚੁੱਕਿਆ। ਅੱਜ ਉਹਨਾਂ ਦੇ ਜੱਦੀ ਪਿੰਡ ਮਹਿਤਾ ਵਿਖੇ ਪੂਰੇ ਮਾਣ ਸਨਮਾਨ ਦੇ ਨਾਲ ਜਿਹੜਾ ਹੈ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਇੱਕ ਸਧਾਰਨ ਜਿਹੇ ਪਰਿਵਾਰ ਦੇ ਸਰਦਾਰ ਸੁਖਚੈਨ ਸਿੰਘ ਦਾ ਪੁੱਤਰ ਜਵਾਨ ਜੋ ਹੈ ਲਖਵਿੰਦਰ ਸਿੰਘ ਹੌਲਦਾਰ 15 ਸਿੱਖ ਬਟਾਲੀਅਨ ਦੇ ਜੋ ਜਵਾਨ ਸਨ, ਜੋ ਸ਼ਾਮ ਦੇ ਵਿੱਚ ਡਿਊਟੀ ਦੇ ਉੱਤੇ ਤਾਇਨਾਤ ਸਮੇਂ ਜਵਾਨ ਲਖਵਿੰਦਰ ਸਿੰਘ ਦੇ ਦਿਲ ਦਾ ਦੌਰਾ ਪੈਣ ਕਾਰਨ ਉਹ ਸ਼ਹੀਦ ਹੋ ਜਾਂਦੇ ਨੇ। ਜਵਾਨ ਲਖਵਿੰਦਰ ਸਿੰਘ ਪਿਛਲੇ 22 ਸਾਲ ਤੋਂ ਦੇਸ਼ ਦੀ ਸੇਵਾ ਕਰ ਰਹੇ ਸਨ। ਇਸ ਘਟਨਾ ਦੇ ਬਾਰੇ ਜਦੋਂ ਪਤਾ ਲੱਗਦਾ ਹੈ ਤਾਂ ਉਹਨਾਂ ਦੀ ਧਰਮ ਪਤਨੀ ਨੂੰ ਫੋਨ ਦੇ ਉੱਤੇ ਇਹ ਸੂਚਨਾ ਦਿੱਤੀ ਜਾਂਦੀ ਹੈ, ਉਹਨਾਂ ਦੇ ਫੌਜੀ ਪਤੀ ਜਵਾਨ ਲਖਵਿੰਦਰ ਸਿੰਘ ਹੌਲਦਾਰ ਦੀ ਮੌਤ ਹੋ ਗਈ ਹੈ ਤੇ ਅੱਜ ਉਹਨਾਂ ਦੇ ਜੱਦੀ ਪਿੰਡ ਵਿਖੇ ਜਿਹੜਾ ਹੈ ਮ੍ਰਿਤਕ ਦੇਹ ਪਹੁੰਚੀ ਹੈ। ਤਾਂ ਫੌਜ ਉਹਨਾਂ ਨੂੰ ਲੈ ਕੇ ਪਹੁੰਚੀ ਹੈ। ਪਿੰਡ ਦੀ ਸ਼ਮਸ਼ਾਨ ਘਾਟ ਦੇ ਵਿੱਚ ਜਿਹੜਾ ਅੰਤਿਮ ਸੰਸਕਾਰ ਮੌਕੇ ਸਲਾਮੀ ਦੇ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਇਸੇ ਮੌਕੇ ਉਹਨਾਂ ਦੀ ਧਰਮਪਤਨੀ ਰਵਿੰਦਰ ਕੌਰ ਤੇ ਉਹਨਾਂ ਦੇ ਲੜਕੇ ਲਵਪ੍ਰੀਤ ਸਿੰਘ ਅਤੇ ਲੜਕੀ ਜਸਮੀਨ ਕੌਰ ਤੇ ਉਹਨਾਂ ਦੇ ਪਿਤਾ ਸੁਖਚੈਨ ਸਿੰਘ ਤੇ ਮਾਤਾ ਮਨਜੀਤ ਕੌਰ, ਉਹਨਾਂ ਦੇ ਨਾਲ ਹੀ ਭਰਾ ਭੁਪਿੰਦਰ ਸਿੰਘ ਵੱਲੋਂ ''ਜੈ ਹਿੰਦ'' ਦੇ ਨਾਅਰੇ ਲਗਾ ਕੇ ਜਵਾਨ ਲਖਵਿੰਦਰ ਸਿੰਘ ਹੌਲਦਾਰ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਹੈ। ਤਾਂ ਉਹਨਾਂ ਦੇ ਦਿਲ ਦੇ ਉੱਪਰ ਦੇਖੋ ਕੀ ਬੀਤ ਰਹੀ ਹੋਵੇਗੀ। ਇੱਕ ਪਾਸੇ ਮਾਣ ਵਾਲੀ ਗੱਲ ਹੈ ਕਿ ਦੇਸ਼ ਦੀ ਰੱਖਿਆ ਕਰ ਰਿਹਾ ਸੀਗਾ ਇਹ ਪੰਜਾਬੀ ਪੁੱਤ ਜਿਹੜਾ ਹੈਗਾ ਮਾਪਿਆਂ ਦਾ, ਤੇ ਉਹਨਾਂ ਦੀ ਧਰਮ ਪਤਨੀ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਤੇ ਦੂਜੇ ਪਾਸੇ ਹੀ ਜਿਹੜਾ ਅੰਤਿਮ ਵਿਦਾਇਗੀ ਦੇ ਵੇਲੇ ''ਜੈ ਹਿੰਦ'' ਦੇ ਨਾਅਰੇ ਲਗਾਏ ਗਏ ਨੇ। ਇਸ ਤਰੀਕੇ ਦੇ ਨਾਲ ਵਿਦਾ ਕੀਤਾ ਜਾ ਰਿਹਾ ਹੈ ਇਸ ਜਹਾਨੋਂ ਇਸ ਜਵਾਨ ਨੂੰ। ਤਾਂ ਇਸੇ ਮੌਕੇ ਹਲਕਾ ਜੰਡਿਆਲਾ ਗੁਰੂ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ, ETO Gagandeep Singh Dhindsa, SHO Mehta, Aam Aadmi Party ਦੇ ਬਲਾਕ ਪ੍ਰਧਾਨ ਅਜੇ ਗਾਂਧੀ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸੁਖਦੇਵ ਸਿੰਘ ਬੁੱਟਰ ਤੇ ਇਹ ਸਾਰੇ ਆਗੂਆਂ ਦੇ ਵੱਲੋਂ ਵੀ ਜਿਹੜਾ ਹੈ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਵੱਖ-ਵੱਖ ਆਗੂਆਂ ਵੱਲੋਂ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਪਿੰਡ ਦੇ ਵਿੱਚ ਰਹਿੰਦਾ ਸੀਗਾ ਸਧਾਰਨ ਪਰਿਵਾਰ ਤੇ ਉਹਨਾਂ ਦਾ ਜਦੋਂ ਜਵਾਨ ਪੁੱਤ ਸ਼ਹੀਦ ਹੁੰਦਾ ਹੈ ਤੇ ਉਹਨਾਂ ਦੇ ਦਿਲ ਨੂੰ ਕਿੰਨੀ ਠੇਸ ਪਹੁੰਚੀ ਹੋਵੇਗੀ, ਕਿੰਨਾ ਦੁੱਖ ਲੱਗਿਆ ਹੋਵੇਗਾ ਕਿ ਜਿਹੜਾ ਪੁੱਤ ਹੈਗਾ, ਜਿਹੜਾ ਉਹਨਾਂ ਦਾ ਪਤੀ ਹੈਗਾ, ਉਸ ਪਰਿਵਾਰ ਦੇ ਵਿੱਚ ਦੁਬਾਰਾ ਸ਼ਾਮਲ ਨਹੀਂ ਹੋ ਪਾਵੇਗਾ ਤੇ ਉਹਨਾਂ ਦੇ ਪਿੰਡ ਦੇ ਵਿੱਚ ਪੂਰੇ ਮਾਣ ਸਨਮਾਨ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਹੋਇਆ।
ਭੈਣ ਜੀ, ਤੁਹਾਡੇ ਕਿੰਨੇ ਬੱਚੇ, ਕਿੰਨੇ ਆ ਤੁਹਾਡੇ ਭੈਣ ਜੀ?
ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ।
ਹਾਂਜੀ। ਤੇ ਠੀਕ ਹੈ। ਕਿੰਨੇ ਕਿੰਨੇ ਚਿਰ ਦੇ?
ਇਹ 14 ਸਾਲ ਦਾ ਲੜਕਾ, 12 ਸਾਲ ਦੀ ਲੜਕੀ ਤੱਕ ਮੇਰੇ ਨਾਲ ਗੱਲਾਂ ਕੀਤੀਆਂ ਵਾ। ਸੁਬਹ ਮੈਨੂੰ ਕਹਿੰਦੇ ਮਾਰਨਿੰਗ ਟਾਈਮ ਫੋਨ ਕਰੂੰਗਾ, ਪੀਟੀ ਜਾਣ ਵੇਲੇ 5 ਵਜੇ ਫੋਨ ਕਰੂ, ਕੋਈ ਫੋਨ ਨਹੀਂ ਆਇਆ ਮੈਨੂੰ।
ਠੀਕ ਠੀਕ। ਤੇ ਤੁਹਾਨੂੰ ਕਦੋਂ ਖਬਰ ਮਿਲੀ ਹੈ ਕਿ ਆ ਗੱਲ ਹੋ ਗਈ ਹੈ?
ਮੇਰੇ ਪਾਪਾ ਨੂੰ ਫੋਨ ਆਇਆ, ਮੈਨੂੰ ਕੋਈ ਫੋਨ ਨਹੀਂ ਆਇਆ ਝੁੰਡ 'ਚੋਂ।